ਬਹੁਤ ਵੱਡੀ ਖਬਰ ਹੈ ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਪੰਜਾਬ ਦੇ ਵਿੱਚ ਇਸ ਖਬਰ ਨੇ ਤਹਿਲਕਾ ਮਚਾ ਦਿੱਤਾ ਹੈ ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦਾ ਤੁਹਾਡੇ ਸਾਹਮਣੇ ਮੈਂ ਇੱਕ ਐਸਾ ਵੀਡੀਓ ਦਿਖਾਉਣ ਜਾ ਰਿਹਾ ਕਿ ਮੁੱਖ ਮੰਤਰੀ ਕਹਿ ਰਹੇ ਨੇ ਕਿਹੜੀ ਜੇਲ੍ਹ ਦੇ ਵਿੱਚ ਵਿਕਰਮ ਮਜੀਠੀਆ ਨੂੰ ਲੈ ਕੇ ਔਰ ਹੋਰ ਬਹੁਤ ਸਾਰੇ ਤਸਕਰਾਂ ਨੂੰ ਲੈ ਕੇ ਜੇਕਰ ਕਿਵੇਂ ਕਰ ਰਹੇ ਨੇ ਔਰ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਪੰਜਾਬ ਦੇ ਲੋਕਾਂ ਦੀ ਮੰਗ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜੋ ਕਿਉਂਕਿ ਅਕਸਰ ਪੰਜਾਬ ਦੇ ਲੋਕ ਬਹੁਤ ਸਾਰੇ ਪਹਿਲਾਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਨੇ ਇਹ ਸਾਰਾ ਪੰਜਾਬ ਜਾਣਦਾ ਹੈ ਚਾਹੇ ਉਹ ਗੁਨਾਹਗਾਰ ਨੇ ਚਾਹੇ ਉਹ ਕੁਝ ਵੀ ਹੈ ਪਰ ਪੰਜਾਬ ਦੇ ਲੋਕਾਂ ਨੂੰ ਅਕਸਰ ਆਸਾਮ ਦੀ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ ਜਿੱਥੇ ਕਿ ਇੱਕ ਨਾਮ ਮਜੀਠੀਆ ਦਾ ਵੀ ਹੈ ਤਾਂ ਹੁਣ ਪੰਜਾਬ ਦੇ ਲੋਕ ਕਹ ਰਹੇ ਸੀ ਕਹਿੰਦੇ ਜੀ ਭਗਵੰਤ ਮਾਨ ਸਾਹਿਬ ਨਹੀਂ ਤਾਂ ਇਹ ਹਰ ਰੋਜ਼ ਤੁਹਾਨੂੰ ਤੰਗ ਕਰਨਗੇ ਕਿਉਂਕਿ ਬਹੁਤ ਸਾਰੀ মিডিਆ ਦੇ ਵਿੱਚ ਤੁਸੀਂ ਅਕਸਰ ਖਬਰਾਂ ਦੇਖਦੇ ਹੋ ਵਿਕਰਮ ਸਿੰਘ ਮਜੀਠੀਆ ਨੂੰ ਤਰ੍ਹਾਂ ਸਾਲ ਦੇ ਵਿੱਚ ਮਿਲਣ ਦੇ ਬਾਅਦ ਬਹਾਨੇ ਬਣਾਏ ਜਾ ਰਹੇ ਸੀ ਤਾਂ ਕਿ ਸਰਕਾਰ ਘੇਰੀ ਜਾਵੇ ਕਿ ਭਾਈ ਸਰਕਾਰ ਤਾਂ ੱੱਕਾ ਕਰ ਰਹੀ ਹੈ ਸਾਨੂੰ ਵਿਕਰਮ ਸਿੰਘ ਮਜੀਠੀਆ ਦੇ ਨਾਲ ਮਿਲਣ ਨਹੀਂ ਦਿੱਤਾ ਜਾ ਰਿਹਾ ਪਰ ਸਿਮਰਤ ਕੌਰ ਬਾਦਲ ਉਹ ਆਪਣੇ ਭਰਾ ਦੇ ਯਾਨੀ ਮਜੀਠੀਆ ਦੇ ਰਖੜੀ ਬੰਨਣ ਪਹੁੰਚ ਗਈ ਹੈ ਨਾਪਾਦੀ ਜੇਲ੍ਹ ਦੇ ਅੰਦਰ ਕਹਿੰਦੇ ਜੀ ਸਰਕਾਰ ੱੱਕਾ ਕਰ ਗਈ ਹੈ ਵਿਕਰਮ ਸਿੰਘ ਮਜੀਠੀਏ ਦੇ ਰੱਖੜੀ ਨਹੀਂ ਬੰਨਣ ਦਿੰਦੇ ਪਰ ਉਸੇ ਮਜੀਠੀਏ ਨੂੰ ਪੰਜਾਬ ਦੇ ਮਾਵਾ ਪੰਜਾਬ ਦੇ ਬਜ਼ੁਰਗ ਬੱਚੇ ਸਭ ਕਹਿ ਰਹੇ ਸੀ ਕਹਿੰਦੇ ਜੀ ਇਹਨੂੰ ਡਿਬਰੂ ਘੜ ਦੇ ਵਿੱਚ ਬੰਦ ਕਰੋ ਤੁਸੀਂ ਪੰਜਾਬ ਦੇ ਅੰਦਰ ਕਿਉਂ ਰੱਖਿਆ ਪਰ ਅੱਜ ਮੌਜੂਦਾ ਮੁੱਖ ਮੰਤਰੀ ਪੰਜਾਬ ਦਾ ਜਿਨ੍ਹਾਂ ਨੂੰ ਕੱਲ ਹਰਸਿਮਰਤ ਕੌਰ ਬਾਦਲ ਨੇ ਧਮਕੀ ਦਿੱਤੀ ਸੀ ਤੇ ਅੱਜ ਤੁਹਾਨੂੰ ਮੈਂ ਇੱਕ ਬਿਆਨ ਸੁਣਾਉਣ ਜਾ ਰਿਹਾ ਇਹ ਇਕੱਲੇ ਮਜੀਠੀਏ ਤੇ ਨਹੀਂ ਬਹੁਤ ਸਾਰੇ ਹੋਰ ਵੀ ਜਿਹੜੇ ਨਸ਼ੇ ਦੇ ਤਸਕਰ ਨੇ ਉਨਾ ਲੋਕਾਂ ਦੇ ਉੱਤੇ ਇਹ ਵਿਆਨ ਦਾਗ ਦਿੱਤਾ ਹੈ ਤਾਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਭਾਈ ਖਲਬਲੀ ਮਚ ਗਈ ਹੈ ਕਿਉਂਕਿ ਮੁੱਖ ਮੰਤਰੀ ਮੌਜੂਦਾ ਇਹ ਸਭ ਜਾਣਦੇ ਨੇ ਕਿ ਪੰਜਾਬ ਦੇ ਲੋਕਾਂ ਦੀ ਮੰਗ ਕੀ ਹੈ ਔਰ ਦੂਜੇ ਪਾਸੇ ਮੁੱਖ ਮੰਤਰੀ ਨੂੰ ਘੇਰਨ ਦੀ ਕੋਸ਼ਿਸ਼ ਸੁਖਵੀਰ ਸਿੰਘ ਬਾਦਲ ਦੁਆਰਾ ਕੀਤੀ ਜਾ ਰਹੀ ਹੈ ਉਹ ਵੀ ਤੁਹਾਨੂੰ ਮੈਂ ਖਬਰ ਸੁਣਾਉਂਗਾ ਕਿ ਭਾਈ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੁਖਵੀਰ ਸਿੰਘ ਬਾਦਲ ਕਿਵੇਂ ਘੇਰ ਰਹੇ ਨੇ ਕਿਉਂਕਿ ਮੁੱਖ ਮੰਤਰੀ ਦਾ ਇੱਕ ਐਸਾ ਪੁਆਇੰਟ ਉਹਨਾਂ ਦੇ ਹੱਥ ਲੱਗ ਗਿਆ ਕਿ ਪੰਜਾਬ ਦੇ ਅੰਦਰ ਵੱਡੇ ਪੱਦਰ ਦੇ ਉੱਤੇ ਵਿਰੋਧ ਸ਼ੁਰੂ ਹੋ ਗਿਆ ਪੰਜਾਬ ਦੇ ਮੁੱਖ ਮੰਤਰੀ ਦਾ ਬੜੀ ਹੀ ਅਹਿਮ ਖਬਰਾਂ ਜਿਹੜੀ ਤੁਸੀਂ ਦੇਖਣ ਜਾ ਰਹੇ ਹੋ ਪਹਿਲੀ ਖਬਰ ਵਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਜਿਹੜੇ ਹੋਰ ਵੀ ਤਸਕਰ ਪੰਜਾਬ ਦੇ ਉਹਨਾਂ ਲੋਕਾਂ ਲਈ ਏਡੀ ਤਾੜ ਪਾ ਦਿੱਤੀ ਆ ਤੇ ਸਕੰਜਾ ਵਿਕਰਮ ਮਜੀਠੀਆ ਦੇ ਉੱਤੇ ਵੀ ਕੱਸ ਦਿੱਤਾ ਤਾਂ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਨੂੰ ਕਿਵੇਂ ਘੇਰਦੇ ਨੇ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ ਸੁਣੋ ਜਿਹੜੀ ਉਹ ਨੇੜਤੇ ਦੇ ਜੇੜ ਮਿਲਦੀ ਹੈ ਉੱਥੇ ਉਹਨਾਂ ਛੱਡਿਆਵਾਂਗੇ ਤੇ ਉੱਥੇ ਜਿਹੜਾ ਭਾਗੀ ਕਹਤਿਆਂ ਨੂੰ ਮਿਲਦਾ ਹੈ ਉਹ ਹੀ ਉਹਨਾਂ ਨੂੰ ਮਿਲੂਗਾ ਚੁੱਲੇ ਬਣਦੀ ਉਹ ਖਾਣੀ ਹੋਊਗੀ ਇਹ ਨਹੀਂ ਹੈਗਾ ਵੀ ਉੱਥੇ ਪੀਜੇ ਵਰਕਰ ਮੰਗਣ ਸਾਥੋਂ ਹੋ ਜਾਂ ਪਾਸਤੇ ਜਾਂ ਗਾਰਲਿਕ ਬ੍ਰੈਡ ਮੰਗਣਾ ਇਹ ਨਹੀਂ ਹੈ ਤੇ ਮੈਨੂੰ ਪਤਾ ਕਰਨਾ ਆਜ ਭਾਂਵੇਂ ਮੱਥਾ ਟੇਕਣ ਤੋਂ ਬਾਅਦ ਆਪੇ ਜਾਇਆ। ਸਾਰਾ ਪਤਾ ਲੱਗ ਜੂਗਾ ਵੀ ਕੀ ਕੀ ਮਿਲਦਾ ਹੈ। ਪਰ ਸਿੱਕਾ ਘੜਾ ਮਾਰਨਾ ਹੈ ਸੀ। ਕੀ ਹਾਲ ਚਾਲ ਦੇਖਣੇ ਸੀ। ਸੋ ਜਿਨ੍ਹਾਂ ਨੇ ਸਾਡੇ ਰੰਗਲੇ ਪੰਜਾਬ ਦੇ ਰੰਗ ਫਿੱਕੇ ਪਾਏ। ਤਾਂ ਸੁਣ ਲਿਆ ਪੰਜਾਬ ਵਾਲੇ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਬਿਕਰਮ ਸਿੰਘ ਮਜੀਠੀਆ ਬਾਰੇ ਕੀ ਕਿਹਾ ਸੀ। ਕਹਿੰਦਾ ਜੇਕਰ ਕੋਈ ਵੀ ਪੰਜਾਬ ਦੇ ਅੰਦਰ ਹੋਰ ਵੱਡਾ ਤਸਕਰ ਇੰਨਾ ਹੀ ਲੀਡਰਾਂ ਦੇ ਵਿੱਚੋਂ ਮਿਲਦਾ ਉਹਦੇ ਨੇੜੇ ਤੇਰੇ ਦੀ ਜਿਹੜੇ ਵੀ ਜੇਲ ਹੈ ਅਸੀਂ ਉਹਨੂੰ ਉਹਦੇ ਵਿੱਚ ਛੱਡਿਆਵਾਂਗੇ ਪਰ ਜਿਹੜਾ ਹੁਣ ਬਿਕਰਮ ਸਿੰਘ ਮਜੀਠੀਆ ਬਾਰੇ ਕਈ ਵਾਰ ਇਹ ਖਬਰਾਂ ਚੱਲੀਆਂ ਕਿ ਬਿਕਰਮ ਸਿੰਘ ਮਜੀਠੀਆ ਕਹਿੰਦੇ ਜੀ ਕਦੇ ਪਾਸਤਾ ਮੰਗਦਾ ਮੈਨੂੰ ਤਾਂ ਪਤਾ ਨਹੀਂ ਕਿ ਪਾਸਤਾ ਹੁੰਦਾ ਕੀ ਆ ਕਦੇ ਕਹਿੰਦੇ ਬਰੈਡ ਮੰਗਦਾ ਇਹ ਰੀਡਰਾਂ ਨੂੰ ਪਤਾ ਹੁੰਦਾ ਕਿ ਆ ਕਿਹੜੀ ਚੀਜ਼ ਆ ਕਿਹੜੀ ਆ ਆਮ ਜਿਹੇ ਬੰਦੇ ਨੂੰ ਨਹੀਂ ਪਤਾ ਹੁੰਦਾ ਪਰ ਪੰਜਾਬ ਦੇ ਮੁੱਖ ਮੰਤਰੀ ਨੇ ਵਿਕਰਮ ਸਿੰਘ ਮਜੀਠੀਆ ਜਿਹੜੇ ਕਿ ਪੰਜਾਬ ਦੇ ਲੋਕ ਕਹਰੇ ਸੀ ਕਹਿੰਦੇ ਜੀ ਇਹਨੂੰ ਡਿਬਰੂ ਕਰਨ ਨੂੰ ਤੋੜ ਦਿਓ ਬੜਾ ਚੰਗਾ ਕੰਮ ਹੋਣਾ ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰਾ ਮਾਹੌਲ ਇਹਨਾਂ ਲੀਡਰਾਂ ਨੂੰ ਦੇਖ ਕੇ ਖਰਾਬ ਹੋ ਰਿਹਾ ਕਿਉਂਕਿ ਬਹੁਤ ਸਾਰੇ ਲੀਡਰ ਤਾਂ ਐਸੇ ਨੇ ਜਿਹੜੇ ਵਿਕਰਮ ਸਿੰਘ ਮਜੀਠੀਆ ਦਾ ਸਿਰਫ ਇੱਕ ਨਕਲੀ ਟੌਂਗ ਜਿਹੜੇ ਕਹਿੰਦੇ ਸੀ ਕਾਂਗਰਸ ਦੇ ਨੇਤਾ ਕੇ ਭਾਈ ਵਿਕਰਮ ਸਿੰਘ ਮਜੀਠੀਆ ਤੇ ਅਸੀਂ ਪਰਚਾ ਕੀਤਾ ਤੇ ਅਸੀਂ ਉਹਦੇ ਗਲ ਦੇ ਵਿੱਚ ਉਹਨੂੰ ਰੱਸਾ ਪਾ ਕੇ ਲੈ ਕੇ ਜਾਵਾਂਗੇ ਤਾਹਣ ਉਹੀ ਲੀਡਰ ਪੰਜਾਬ ਦੇ ਅੰਦਰ ਮਾਹੌਲ ਖਰਾਬ ਕਰ ਰਹੇ ਨੇ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਨੇ ਨਜਾਇਜ਼ ਫੜ ਲਿਆ ਭਗਵੰਤ ਮਾਨ ਨੇ ਔਰ ਦੂਜੇ ਪਾਸੇ ਹਰ ਸਮਰਥਕਾਰ ਦਾ ਜਿਹੜਾ ਕਿ ਕੱਲ ਦਾ ਬਿਆਨ ਸੁਣਿਆ ਪੂਰੇ ਪੰਜਾਬ ਦੇ ਲੋਕਾਂ ਨੇ ਕਹਿੰਦੀ ਆ ਭਗਵੰਤ ਮਾਨ ਸਾਡੇ ਨਾਲ ਨਜਾਇਜ਼ ਕਰ ਰਿਹਾ ਮੈਂ ਕਹਿੰਦੀ ਆਪਣੇ ਭਰਾ ਦੇ ਰਖੜੀ ਬਣਣੀ ਸੀ ਪਰ ਇੱਥੇ ਸਵਾਲ ਇਹ ਵੀ ਉੱਠਦਾ ਕਿ ਪੰਜਾਬ ਦੀਆਂ ਮਾਮਾਂ ਦੇ ਜਾਂ ਪੰਜਾਬ ਦੀਆਂ ਉਹਨਾਂ ਭੈਣਾਂ ਦੇ ਪੁੱਤ ਮਾਰੇ ਚਿੱਟੇ ਦੇ ਨਾਲ ਕਿ ਉਹਨਾਂ ਭੈਣਾਂ ਨੂੰ ਆਪਣੇ ਭਰਾਵਾਂ ਦੀ ਯਾਦ ਨਹੀਂ ਆਉਂਦੀ ਹੋਣੀ ਕਿ ਅਸੀਂ ਉਹਨਾਂ ਦੇ ਰਖੜੀ ਬੰਨ੍ਹਣੀ ਐ ਸੋ ਇਸ ਕਰਕੇ ਪੰਜਾਬ ਦੀ ਜਨਤਾ ਇਹਨਾਂ ਆਵਾਦਨਾਂ ਦੇ ਵਿਰੁੱਧ ਹੋ ਚੁੱਕੀ ਐ ਪੂਰੇ ਪੰਜਾਬ ਦੇ ਅੰਦਰ ਪੂਰੇ ਬਾਦਲ ਧੜੇ ਦਾ ਯਾਨੀ ਵਿਰੋਧ ਹੋ ਰਿਹਾ ਤੇ ਪੰਜਾਬ ਦੇ ਮੁੱਖ ਮੰਤਰੀ ਭਵਨਤ ਮਾਨ ਇਹ ਅਕਸਰ ਤੁਸੀਂ ਵੇਖਿਆ ਕਿ ਪੰਜਾਬ ਦੇ ਲੋਕ ਕਹਿੰਦੇ ਸੀ ਕਹਿੰਦੇ ਜੀ ਐਕਸ਼ਨ ਤਾਂ ਜ਼ਰੂਰ ਕੀਤਾ ਪਰ ਬੜਾ ਲੇਟ ਕੀਤਾ ਕਹਿੰਦੇ 3 ਸਾਲ ਗੁਜ਼ਰ ਗਏ ਨੇ ਪਰ ਮੈਂ ਇੱਥੇ ਦੱਸਣਾ ਚਾਹਾਂਗਾ ਕਿ ਭਾਈ ਭਾਵੇਂ 3 ਸਾਲ ਗੁਜ਼ਰ ਗਏ ਨੇ ਕਿਉਂਕਿ ਪਹਿਲਾਂ ਪੰਜਾਬ ਦੇ ਲੋਕ ਸਾਡੇ ਭੂੜੇ ਭਾਲੇ ਸੀ ਜਿਹੜੇ ਕਹਿੰਦੇ ਸੀ ਅਸੀਂ ਕਟੜ ਅਕਾਲੀ ਆ ਅਸੀਂ ਕਟੜ ਕਾਂਗਰਸੀ ਆ ਤਾਂ ਜੇਕਰ ਕੋਈ ਨਵੀਂ ਪਾਰਟੀ ਆਈ ਆ ਤਾਂ ਨੂੰ ਵੀ ਇੱਕ ਵਾਰ ਟਾਈਮ ਦੇ ਕੇ ਦੇਖਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਹੋ ਕੀ ਰਿਹਾ ਦੇਖੋ ਅੱਧਾ ਟਾਈਮ ਟੱਪਿਆ ਭਗਵੰਤ ਮਾਨ ਦਾ ਤਾਂ ਹੁਣ ਦੂਜੇ ਪਾਸੇ ਸਰਕਾਰ ਐਕਸ਼ਨ ਦੇ ਵਿੱਚ ਜੇਕਰ ਅੱਗੇ ਅੱਗੇ ਚੰਗੇ ਕੰਮ ਕਰੂਆ ਤਾਂ ਪੰਜਾਬ ਨੂੰ ਐਸੇ ਲੀਡਰ ਦੀ ਲੋੜ ਹੈ ਤੈਸ ਕਰਕੇ ਪੰਜਾਬ ਦੇ ਸਾਡੇ ਭੈਣ ਭਰਾਵਾਂ ਨੂੰ ਅਪੀਲ ਆ ਕੋਈ ਨਿੱਜੀ ਬੈਰ ਵਿਰੋਧ ਕਿਸੇ ਦੇ ਨਾਲ ਨਹੀਂ ਆ ਜਿਹੜਾ ਬੰਦਾ ਪੰਜਾਬ ਦੇ ਹੱਕਾਂ ਦੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੂਗਾ ਉਸ ਬੰਦੇ ਨੂੰ ਚੋਣਨਾ ਸਾਡੇ ਪੰਜਾਬੀਆਂ ਦਾ ਹੱਕ ਵੀ ਆ ਤੇ ਜ਼ਰੂਰੀ ਵੀ ਆ ਕਿਉਂਕਿ ਇਸ ਪੰਜਾਬ ਨੂੰ ਪਹਿਲਾਂ ਦੀਆਂ ਸਰਕਾਰਾਂ ਨੇ ਐਸਾ ਨਰਕ ਦੇ ਵਿੱਚ ਧੱਕਿਆ ਐ ਐਸੇ ਕਰਕੇ ਇਹਨਾਂ ਵਿਕਰਮ ਸਿੰਘ ਮਜੀਠੀਆ ਵਰਗੇ ਤਸਕਰਾਂ ਨੂੰ ਚੱਕ ਰਹੀ ਹੈ ਸਰਕਾਰ ਜਿਨ੍ਹਾਂ ਨੂੰ ਅੱਜ ਤੱਕ ਕਿਸੇ ਪੰਜਾਬ ਦੇ ਮੁੱਖ ਮੰਤਰੀ ਨੇ ਉਂਗਲ ਤੱਕ ਨਹੀਂ ਕੀਤੀ ਕਿਉਂ ਨਹੀਂ ਕੀਤੀ ਅੱਗੇ ਉਹ ਮੁੱਖ ਮੰਤਰੀ ਜਿਹੜਾ ਕਿ ਹੁਣ ਕੈਪਟਨ ਤੇ ਲਾ ਲਓ ਉਹ ਕਹਿੰਦੇ ਜੀ ਉਹਦਾ ਸਾਕਾ ਚਾਚਾ ਬਣਿਆ ਹੋਇਆ ਸੀ ਐਸ ਕਰਕੇ ਨੇ ਬਿਆਨ ਦੇ ਦਿੱਤਾ ਫਿਰ ਦੂਜੇ ਪਾਸੇ ਚੰਨੀ ਤੇ ਲਾ ਲੋ ਉਹ ਕਹਿੰਦਾ ਜੀ ਵਿਕਰਮ ਸਿੰਘ ਮਜੀਠੀਆ ਨਜਾਇਜ਼ ਚੱਕ ਲਿਆ ਔਰ ਫਿਰ ਤੁਸੀਂ ਖੇਹਰੇ ਤੇ ਆ ਜਾਓ ਉਹਦਾ ਵੀ ਬਿਆਨ ਆ ਗਿਆ ਕਹਿੰਦਾ ਨਜਾਇਜ਼ ਕਰ ਰਹੀ ਹੈ ਸਰਕਾਰ ਪਹਿਲਾਂ ਕਹਿੰਦੇ ਜੀ ਮਜੂਰੀਟੀਆਂ ਨੂੰ ਜੇਲ੍ਹ ਦੇ ਵਿੱਚ ਦਿਓ ਸੋ ਇਸ ਗੱਲਾਂ ਨੂੰ ਸਮਝਣ ਦੀ ਸਾਡੇ ਪੰਜਾਬ ਦੇ ਲੋਕਾਂ ਨੂੰ ਲੋੜ ਹੈ ਇਹ ਜਿਹੜੀ ਰਾਜਨੀਤੀ ਆ ਬੜੀ ਹੀ ਅਨੋਖਾ ਖੇਲ ਹੈ ਘਰੇ ਇੱਕ ਹੁੰਦੇ ਨੇ ਬਾਹਰ ਦੂ ਦਿਖਾਇਆ ਜਾਂਦਾ ਕਿ ਅਸੀਂ ਵੱਖੋ ਵੱਖ ਪਰ ਜਦੋਂ ਵਿਕਰਮ ਮਜੀਠੀਆ ਤੇ ਐਕਸ਼ਨ ਹੁੰਦਾ ਸਾਰੇ ਲੋਕਾਂ ਦਾ ਸੱਚ ਸਾਹਮਣੇ ਆ ਜਾਂਦਾ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ ਧੰਨ